ਫਾਜ਼ਿਲਕਾ ਦੇ ਵਿੱਚ ਛੋਟੀ ਜਿਹੀ ਪੋਤੀ ਨੇ ਆਪਣੇ ਦਾਦੇ ਨੂੰ ਮਾਲੋ ਮਾਲ ਕਰ ਦਿੱਤਾ, ਜਿਸ ਦਾ ਕਿ ਪੰਜਾਬ ਸਟੇਟ ਡੇਅਰੀ ਲਾਟਰੀ ਦਾ ਪੰਦਰਾਂ ਲੱਖ ਦਾ ਪਹਿਲਾ ਇਨਾਮ ਨਿਕਲਿਆ। ਇਨਾਮ ਨਿਕਲਣ ਤੋਂ ਬਾਅਦ ਲਾਟਰੀ ਵਿਕਰੇਤਾ ਉ- ਉਕਤ ਵਿਅਕਤੀ ਨੂੰ ਫੋਨ ਕਰ ਰਿਹਾ ਸੀ, ਪਰ ਫੋਨ ਨਾ ਮਿਲਣ ਦੇ ਕਾਰਨ ਉਹ ਜੇਤੂ ਵਿਅਕਤੀ ਦੇ ਘਰ ਪਹੁੰਚ ਗਿਆ ਤੇ ਪਰਿਵਾਰ ਨੂੰ ਪਤਾ ਲੱਗਾ ਕਿ ਉਹਨਾਂ ਦੀ ਪੰਦਰਾਂ ਲੱਖ ਦੀ ਲਾਟਰੀ ਲੱਗੀ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਚਾਰੇ ਪਾਸੇ ਖੁਸ਼ੀ ਵੇਖਣ ਨੂੰ ਮਿਲ ਰਹੀ। ਜਾਣਕਾਰੀ ਦਿੰਦੇ ਹੋਏ ਇੱਥੋਂ ਦੇ ਰਹਿਣ ਵਾਲੇ ਮਨੋਹਰ ਲਾਲ ਨੇ ਦੱਸਿਆ ਕਿ ਉਹ ਪਹਿਲਾਂ ਕਰਿਆਨੇ ਦੀ ਦੁਕਾਨ ਚਲਾਉਂਦੇ ਸਨ, ਪਰ ਹੁਣ ਉਹਨਾਂ ਦੇ ਕੋਲੋਂ ਜੋ ਉਹਨਾਂ ਦੇ ਮੁੰਡੇ ਨੇ ਉਹ ਕੰਮ ਕਰਦੇ ਨੇ ਤੇ ਖੁਦ ਘਰ ਦੇ ਵਿੱਚ ਰਹਿੰਦੇ ਨੇ। ਉਹ ਆਪਣੇ ਤਿੰਨ ਸਾਲਾਂ ਦੀ ਪੋਤੀ ਨਾਲ ਸਬਜ਼ੀ ਲੈਣ ਦੇ ਲਈ ਬਾਜ਼ਾਰ ਗਿਆ ਸੀ, ਫਿਰ ਲਾਟਰੀ ਦੀ ਟਿਕਟ ਖਰੀਦਣ ਦੀ ਦੁਕਾਨ ਤੇ ਚਲਾ ਗਿਆ ਅਤੇ ਉਹਨਾਂ ਦੀ ਪੋਤੀ ਦੇ ਵੱਲੋਂ ਜਿਹੜੀ ਹੀ ਟਿਕਟ ਚੁੱਕੀ ਗਈ, ਜਿਹੜੀ ਤੇ ਹੱਥ ਰੱਖਿਆ ਗਿਆ, ਉਹ ਹੀ ਮਨੋਹਰ ਲਾਲ ਦੇ ਵੱਲੋਂ ਖਰੀਦ ਲਈ ਗਈ। ਇਸ ਟਿਕਟ ਤੇ ਹੁਣ ਪੰਦਰਾਂ ਲੱਖ ਰੁਪਏ ਦੀ ਲਾਟਰੀ ਲੱਗੀ ਹੈ। ਲਾਟਰੀ ਦੇ ਸੰਚਾਲਕ ਬੋਬੀ ਨੇ ਦੱਸਿਆ ਕਿ ਮਨੋਹਰ ਲਾਲ ਦੇ ਵੱਲੋਂ ਉਹਨਾਂ ਤੋਂ ਪੰਜਾਬ ਸਟੇਟ ਡੇਅਰੀ ਸੌ ਮੰਥਲੀ ਲਾਟਰੀ ਦੀ ਟਿਕਟ ਖਰੀਦੀ ਗਈ ਸੀ। ਇਸ ਤੇ ਇਹਨਾਂ ਦਾ ਪਹਿਲਾ ਇਨਾਮ ਪੰਦਰਾਂ ਲੱਖ ਰੁਪਏ ਨਿਕਲਿਆ। ਪੂਰਾ ਪਰਿਵਾਰ ਹੁਣ ਖੁਸ਼ ਨਜ਼ਰ ਆ ਰਿਹਾ ਹੈ ਤੇ ਉਹ ਮਠਿਆਈ ਦਾ ਡੱਬਾ ਲੈ ਕੇ ਉਹਨਾਂ ਦੇ ਘਰ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਉਹਨਾਂ ਨੂੰ ਵਧਾਈਆਂ ਦਿੱਤੀਆਂ ਗਈਆਂ।